ਮੇਰਾ ਨੌਜਵਾਨ ਅਣਥੱਕ ਬੇਟਾ ਰਾਜਾ ਵੜਿੰਗ ਜੀ ਔਰ ਸਾਡੇ ਪੂਰੇ ਪੰਜਾਬ ਦੀ ਆਵਾਜ਼, ਪੰਜਾਬ ਦੇ ਸਾਰੇ ਵਰਗਾਂ ਦੀ ਆਵਾਜ਼, ਔਰ ਇਹ ਜਿਹੜੇ ਤਾਕਤਾਂ, ਸ਼ਕਤੀਆਂ, ਜੇਲ੍ਹਾਂ, ਡੰਡਿਆਂ, ਚੀਜ਼ਾਂ ਨੂੰ ਪਿੱਛੇ ਧੱਕ ਕੇ ਲੋਕਾਂ ਨਾਲ ਖੜਨ ਵਾਲੀ ਆਵਾਜ਼ ਸਾਡੇ ਅੱਜ ਲੋਕ ਸਭਾ ਦੇ ਉਮੀਦਵਾਰ ਸੁਖਪਾਲ ਜੀ ਹੈ ਔਰ ਮੇਰਾ ਛੋਟਾ ਬੱਚਾ ਗੋਲਡੀ ਜੀ, ਜਿਹੜੇ ਹਮੇਸ਼ਾ ਯੂਨੀਵਰਸਿਟੀ ਤੋਂ ਲੈ ਕੇ ਮੈਂ ਤਾਂ ਮੈਨੂੰ ਪਤਾ ਬਹੁਤ ਕੁਝ ਦੇਖਿਆ, ਮੈਂ ਸਾਰਿਆਂ ਨੂੰ ਨਾਲ ਹੀ ਦੇਖਿਆ। ਇਹ ਸਾਰਿਆਂ ਥਾਵਾਂ ਤੋਂ ਆ ਕੇ ਤੇ ਆ ਬੱਚੀ ਸਾਡੀ ਜਿਹੜੀ ਬੈਠੀ ਹੈ ਸਾਡੇ ਨਾਲ ਹੀ, ਜਿਹੜੇ ਆਪਣੇ ਬੈਠੇ ਆ, ਆਪਣੇ ਧੀਮਾਨ ਸਾਹਿਬ ਦੇ ਬੇਟੇ ਵੀ ਬੈਠੇ ਆ, ਆ ਸਾਡੀ ਮੋਗੇ ਤੋਂ ਆਈ ਬੈਠੀ ਹੈ, ਸਾਡੇ ਆਪਣੇ ਸੰਦੀਪ ਜੀ ਬੈਠੇ ਨੇ, ਆ ਸਾਡੀ ਭਦੌੜ ਵਾਲੀ ਬੀਬੀ ਬੈਠੀ ਹੈ, ਤੇ ਸਾਰੇ ਹੀ ਨੌ ਲਾਈਨ 'ਚ ਪੈ ਗਏ ਤਾਂ ਲੰਬਾ ਚੱਕਰ ਹੋ ਜਾਊਗਾ। ਪੰਮੀ ਸਿਵੀਆ ਜੀ ਬੈਠੇ ਆ, ਸਾਰਿਆਂ ਨੂੰ ਜਾਣਦੀ ਆ, ਪਿੱਛੇ ਤੇ ਸਾਹਮਣੇ ਖੜੇ ਭੈਣੋ ਤੇ ਭਰਾਵੋ, ਬਹੁਤ ਸਾਰਿਆਂ ਨੇ ਪਿਛਲਾ ਸਮਾਂ ਦੇਖਿਆ ਹੋਣਾ ਤੇ ਬਹੁਤ ਸਾਰੇ ਜਿਹੜੇ ਆ ਉਸ ਤੋਂ ਬਾਅਦ ਜੰਮੇ ਆ, ਜਿਨ੍ਹਾਂ ਨੇ ਸਮਾਂ ਨਹੀਂ ਦੇਖਿਆ ਹੋਣਾ। ਆ ਧੌਲੇ ਵਾਲੇ ਵੀ ਬੈਠੇ ਆ ਮੇਰੇ ਸਾਹਮਣੇ, ਮੈਂ ਦੇਖ ਰਹੀ ਹਾਂ ਬਰਨਾਲੇ ਵਾਲੇ ਜੀ ਥੋੜੇ ਸਾਰੇ। ਇਸ ਪੰਜਾਬ ਦੀ ਧਰਤੀ ਤੇ ਤੇ ਖਾਸ ਤੌਰ ਤੇ ਜਿਹੜਾ ਆਪਣਾ ਖਿੱਤਾ ਹੈ, ਇੱਥੇ ਸਭ ਤੋਂ ਵੱਧ ਕਰੜਾਈ ਜ਼ੁਲਮਾਂ ਦੀ ਇੱਥੇ ਹੋਈ ਹੈ ਔਰ ਸਭ ਤੋਂ ਵੱਧ ਬਹਾਦਰੀ ਨਾਲ ਸਾਡੇ ਇੱਥੋਂ ਦੇ ਖੂਨ ਨੇ ਮੋੜਵਾਂ ਜਵਾਬ ਦੇ ਕੇ, ਚਾਹੇ ਅੰਗਰੇਜ਼ ਇੱਥੋਂ ਭਜਾਏ, ਚਾਹੇ ਕੋਈ ਹੋਰ ਸ਼ਕਤੀਆਂ ਆਈਆਂ ਭਜਾਏ। ਇਹ ਵੀ ਇੱਥੇ ਦੇਖਿਆ ਕਿ ਅੱਤਵਾਦ ਦਾ ਦੌਰ ਜਦੋਂ ਆਇਆ ਸੀ, ਕੌਣ ਲੋਕ ਸੀ, ਕਿੱਥੇ ਫਿਰਦੇ ਸੀ। ਕਦੇ ਮੈਂ ਤਾਂ ਬਹੁਤ ਕੁਝ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਔਰ ਅੱਜ ਮੈਂ ਮਾਣ ਮਹਿਸੂਸ ਕਰ ਰਹੀ ਹਾਂ, ਜਿਹੜੀ ਬੈਠੀ ਹੈ ਨਾ ਸਾਡੇ ਮੂਹਰੇ ਲੀਡਰਾਂ ਦੀ ਲਾਈਨ, ਇਹ ਲੀਡਰ ਨੇ ਪਰ ਮੇਰੇ ਰਿਸ਼ਤੇ ਦੇ ਵਿੱਚ ਬੱਚੇ ਨੇ। ਆ ਮੈਂ ਰਾਜੇ ਵੜਿੰਗ ਨੂੰ ਦੇਖਿਆ ਕਿਵੇਂ ਇਹ ਇੱਕ ਵਰਕਰ ਦੇ ਤੌਰ ਤੇ ਦਰੀਆਂ ਵਿਛਾਉਣ ਤੋਂ ਲੈ ਕੇ ਸੈਂਟਰ ਤੱਕ ਜਾ ਪਹੁੰਚਿਆ। ਸ਼ਿਕਵਾ ਨਹੀਂ ਕੀਤਾ ਕਦੇ ਵੀ ਮੈਨੂੰ ਇੱਥੋਂ ਹਟਾ ਕਿਉਂ ਦਿੱਤਾ, ਮੈਨੂੰ ਇੱਥੋਂ ਐਂ ਕਿਉਂ ਕਰਤਾ, ਮੈਨੂੰ ਫਲਾਨਾ ਕਿਉਂ ਕਰਤਾ। ਇਹੀ ਆ ਖਹਿਰਾ। ਇਹਨਾਂ ਦਾ ਵੀ ਪਹਿਲਾ ਟਿਕਟ ਮੈਂ ਇੱਕ ਆਪਦਾ ਬੰਦਾ ਗੁਰਸੰਤ ਕਟਾ ਕੇ ਇਹਨੂੰ ਦਵਾ ਕੇ ਲਿਆਈ ਤੇ ਆ ਵੀ ਆਪਣੇ ਜਿਵੇਂ ਖਹਿਰਾ ਹੈ, ਪਹਿਲੀ ਵਾਰ ਅੱਜ ਖੁਸ਼ਕਿਸਮਤੀ ਹੈ ਮੇਰੀ, ਇਹਨੂੰ ਜੁਆਇਨ ਉੱਥੇ AICC ਚ ਕਰਾ ਕੇ ਲਿਆਈ। ਨਿਕਲ ਨਾਲ ਇੱਕ ਗੱਲ ਕਹੀ ਸੀ ਇੱਥੇ, ਮੈਨੂੰ ਪਤਾ ਨਹੀਂ ਮੀਡੀਆ ਵਾਲਾ ਖੜਾ ਕੋਈ ਕਿ ਨਹੀਂ ਖੜਾ, ਮੈਂ ਗੋਲ ਗੋਲ ਲਫ਼ਜ਼ਾਂ 'ਚ ਕਹਿ ਦੂੰ, ਹੋਰ ਨਹੀਂ ਤਰੀਕੇ ਨਾਲ ਕਹਿੰਦੀ। ਮੈਂ ਕਿਹਾ ਦੇਖੀ ਹੱਦਾਂ ਨਾ ਟੱਪੀ। ਇੱਕ ਦੋ ਪਾਸਿਆਂ ਤੇ ਆ ਕੇ ਕਈ ਵਾਰੀ ਬਹੁਤ ਬੋਲ ਜਾਂਦੇ ਆ, ਫਿਰ ਪਿੱਛੇ ਮੁੜਨਾ ਔਖਾ ਹੋ ਜਾਂਦਾ ਹੈ। ਲੇਕਿਨ ਇਸ ਦਾ ਸਲੀਕਾ ਇਹੋ ਜਿਹਾ ਹੈ, ਇਹਦੇ ਤੱਥ ਇਹੋ ਜਿਹੇ ਹੁੰਦੇ ਆ, ਇਹ ਨਬਜ ਇਹੋ ਜਿਹੀ ਫੜਦਾ ਹੈ ਜਿਹੜੀ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਲੜਨ ਵਾਲਾ ਕੌਣ ਹੈ। ਅਸੀਂ ਲੜ ਲਈਆਂ ਅੱਤਵਾਦ ਦੀਆਂ ਲੜਾਈਆਂ, ਅਸੀਂ ਜਵਾਕਾਂ ਨੂੰ ਵੀ ਮਾਰਤਾ। ਲੋਕ ਤਾਂ ਮਾੜੇ ਜਿਹੇ MLA ਵਜ਼ੀਰ ਬਣ ਜਾਂਦੇ ਆ, ਆਪਦੇ ਪੁੱਤਾਂ ਧੀਆਂ ਨੂੰ ਕੁਛ ਬਣਾਤਾ, ਚੇਅਰਮੈਨ ਬਣਾਤਾ, ਜ਼ਮੀਨਾਂ ਬਣਾਤੀਆਂ, ਕੋਠੀਆਂ ਬਣਾਤੀਆਂ। ਆਹ ਖੜੀ ਹੈ, ਤੁਸੀਂ ਜਾਣਦੇ ਹੋ ਨਾ, ਮੈਂ ਪਬਲਿਕ 'ਚ ਖੜ ਕੇ ਗੱਲ ਕਰਨ ਵਾਲੀ ਹਾਂ।
ਮਾਂ ਪਿਓ ਨੇ ਸਾਰਾ ਕੁਝ ਲਾਤਾ, ਕੱਖ ਨਹੀਂ ਬਣਾਇਆ। ਮੈਂ ਸਾਰੀ ਉਮਰ ਲਾਤੀ, ਮੈਂ ਕੀ ਨਹੀਂ ਕਰ ਸਕਦੀ ਸੀ 50 ਸਾਲ ਦੇ ਵਿੱਚ। ਮੈਂ ਵੀ ਮੁੰਡਾ ਐਮਐਲਏ ਵਜ਼ੀਰ ਬਣਾਇਆ ਹੁੰਦਾ। ਮੈਂ ਜੇਲ੍ਹ 'ਚ ਤਾਂ ਲੈ ਗਈ ਇਹਨਾਂ ਜਵਾਕਾਂ ਨੂੰ, ਧੀ ਤੇ ਪੁੱਤ ਨੂੰ ਇੰਦਰਾ ਜੀ ਵਾਸਤੇ, ਅੱਤਵਾਦ ਤਾਂ ਲੈ ਗਈ। ਅੱਜ ਆ ਤੁਹਾਡੇ ਵਾਂਗੂ ਵਰਕਰ ਬਣਿਆ ਖੜਾ, ਮੈਂ ਕੁਛ ਨਹੀਂ ਬਣਾਇਆ ਤੇ ਮੁੰਡੇ ਨੂੰ। ਆਹ ਸਾਰੇ ਬੱਚਿਆਂ ਨੂੰ ਮੌਕਾ ਮਿਲਿਆ। ਲੇਕਿਨ ਅੱਜ ਗੋਲਡੀ, ਮੈਂ ਖੁਸ਼ ਹਾਂ ਤੇਰੀ ਗੱਲ ਤੋਂ, ਤੂੰ ਵੀ ਇੱਕ ਵਡੱਪਣ। ਮੈਨੂੰ ਵੀ ਯਾਦ ਆ ਯੂਨੀਵਰਸਿਟੀ ਸਾਰੀ ਰਾਤ ਮੈਂ ਸੁੱਤੀ ਨਹੀਂ ਸੀ ਜਦੋਂ ਜਿਤਾਇਆ, ਸੁਖਬੀਰ ਉਹਨਾਂ ਦਾ ਮੂੰਹ ਮੋੜਿਆ ਜਦੋਂ ਆਪਾਂ ਉੱਥੇ। ਅੱਜ ਇਹ ਲੜਾਈ ਜਿਹੜੀ ਆਪਣੀ ਹੈਗੀ ਹੈ, ਇਹ ਇਕੱਲੀ ਰਾਹੁਲ ਗਾਂਧੀ ਜੀ ਦੀ ਲੜਾਈ ਨਹੀਂ, ਇਹ ਇਕੱਲੀ ਕਾਂਗਰਸ ਦੀ ਲੜਾਈ ਨਹੀਂ, ਇਹ ਦੇਸ਼ ਨੂੰ ਮਾਰਨ ਵਾਲੇ, ਪੱਟਣ ਵਾਲਿਆਂ ਦੀ, ਸਾਨੂੰ ਤੋੜਨ ਵਾਲਿਆਂ ਦੀ, ਉਹਨਾਂ ਦੀ ਲੜਾਈ ਹੈ। ਅੱਤਵਾਦ ਵਰਗੀ ਹੋਈ ਹੈ। ਆਪਾਂ ਨੂੰ ਫੇਰ ਦੇਸ਼ ਤੋਂ ਕੱਢਣ ਨੂੰ ਫਿਰਦੇ ਆ, ਆਪਾਂ ਇੱਥੇ ਚੱਲਣਾ ਹੈ। ਲੰਬੀ ਮੈਂ ਸਪੀਚ ਨਹੀਂ ਕਰਦੀ ਕਿਉਂਕਿ ਅੱਜ ਵਕਤ ਨਹੀਂ, ਬੜੀ ਦੇਰ ਦੇ ਬੈਠੇ ਹੋ ਤਪਸ਼ ਤੁਸੀਂ। ਆਹ ਦੋ ਤਿੰਨ, ਇੱਕ ਤਾਂ ਤੁਹਾਨੂੰ ਪਤਾ ਹੈ, ਇੱਕ ਤਾਂ ਇਹ ਪਤਾ ਨਹੀਂ ਮਾਨਾ ਨਹੀਂ ਸਾਡਾ, ਇੱਕ ਵੱਡਾ ਮਾਨ, ਇੱਕ ਛੋਟਾ ਮਾਨ, ਦੋ ਮਾਨ ਤੁਰੇ ਫਿਰਦੇ ਨੇਗੇ। ਇਹ ਮਾਨ ਹੀ ਨਹੀਂ ਹੈਗੇ, ਕਿਸੇ ਨੂੰ ਨਹੀਂ ਮਾਨ ਹੈਗੇ, ਇੱਕ ਦੂਜੇ ਤੋਂ ਚੱਕਵੇਂ। ਹੁਣ ਜਿਹੜੇ ਸਿਮਰਨਜੀਤ ਮਾਨ ਹੈ, ਚਲੋ ਮੇਰੇ ਭਰਾਵਾਂ ਵਰਗਾ ਗੁਰਸਿੱਖ ਹੈ, ਚੰਗਾ, ਮੈਂ ਉਹਦੇ ਕੋਈ ਨਿੱਜੀ ਤੌਰ ਤੇ ਕੁਛ ਨਹੀਂ ਉਹਨੂੰ ਕਹਿਣਾ ਚਾਹੁੰਦੀ, ਬੜਾ ਸਮਝਦਾਰ ਹੈ। ਔਰ ਪੰਜਾਬ ਦੇ ਲੋਕਾਂ ਨੇ ਵੀ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿਹਾ ਨਾ, ਵੱਡੀਆਂ ਦੀ ਉਮਰਾਂ ਯਾਦ ਹੋਊ ਆ ਬੱਚਿਆਂ ਨੇ ਤਾਂ ਮਗਰਲਾ ਤਮਾਸ਼ਾ ਜੇ ਦੇਖਿਆ, ਪਹਿਲਾਂ ਨਹੀਂ ਦੇਖਿਆ ਇਹਨਾਂ ਨੇ ਕੁਛ ਲੜਾਈਆਂ ਕੋਲ। ਉਸ ਵੇਲੇ 13 ਸੀਟਾਂ ਸੀਗੀਆਂ ਪਾਰਲੀਮੈਂਟ ਦੇ, 13 ਹੀ ਜਿਤਾਤੀਆਂ, ਜੇਲ੍ਹਾਂ 'ਚ ਬੈਠਿਆਂ ਨੂੰ ਵੀ ਜਿਤਾਤੀਆਂ। ਸਾਨੂੰ ਵੀ ਖੁਸ਼ੀ ਕਿ ਲੈ ਬਈ ਸਾਡਾ ਗੁਰਸਿੱਖ ਭਰਾ ਗਿਆ ਹੈ, ਇੱਥੇ ਭੜਥੂ ਪਾਉਂਦਾ, ਉੱਥੇ ਵੀ ਜਾ ਕੇ ਪਾਊਗਾ ਦਿੱਲੀ ਭੜਥੂ। ਲੇਕਿਨ ਮੇਰੇ ਭਰਾਵੋ, ਉਦੋਂ ਸਾਨੂੰ ਹੈਰਾਨਗੀ ਹੋਈ, ਮਾਂ ਦਾ ਪੁੱਤ ਇੱਥੋਂ ਤਾਂ ਵਗ ਗਿਆ, ਉੱਥੇ ਜਾ ਕੇ ਪਾਰਲੀਮੈਂਟ ਦੇ ਬਾਹਰ ਚ ਬਹਿ ਗਿਆ, ਅੰਦਰ ਨਹੀਂ ਵੜਿਆ 5 ਸਾਲ, ਸੁੱਚੇ ਮੂੰਹ ਆ ਗਿਆ ਵਾਪਸ ਮੁੜ ਕੇ। ਕੋਈ ਮੁੱਦਾ ਨਹੀਂ, ਕੋਈ ਗੱਲ ਨਹੀਂ ਉਠਾਈ। ਆ ਖਹਿਰਾ ਬਾਹਰ ਬੈਠਾ ਹੀ ਉਠਾਈ ਜਾਂਦਾ ਹੈ, ਉੱਥੇ ਆਪਦੀ ਆਵਾਜ਼ ਬੁਲੰਦ ਕਰੀ ਜਾਂਦਾ ਹੈ। ਇਸ ਕਰਕੇ ਜਿਹੜਾ ਹੈਗਾ ਉਹ ਤਾਂ ਚਲੋ ਜਿਵੇਂ ਵੀ ਹੈ ਵਿਚਾਰਾ, ਆਪਾਂ ਨੂੰ ਪਤਾ ਜਾਣਦੇ ਆ, ਲੜਨਾ ਚਲੋ ਸਮਝਦਾ, ਹੱਕ ਦਾ ਹੱਕ ਹੈ, ਲੜੇ, ਸਭ ਕੁਝ ਕਰੇ। ਲੇਕਿਨ ਲੜਾਈ ਜੇ ਲੋਕਾਂ ਦੀ ਲੜਨੀ ਆ ਤਾਂ ਲੋਕਾਂ ਲਈ ਲੜਨਾ ਵੀ ਪੈਂਦਾ, ਮਰਨਾ ਵੀ ਪੈਂਦਾ, ਡਾਂਗਾਂ ਵੀ ਪੈਂਦੀਆਂ। ਜਿਵੇਂ ਉਹਨਾਂ ਨੇ ਕਿਹਾ ਨਾ ਆਪਣੇ ਜਲਿਆਂ ਵਾਲੇ ਬਾਗ 'ਚ, ਗੋਲੀਆਂ ਮੁੱਕ ਜਾਣਗੀਆਂ ਡਾਇਰ ਸਾਹਿਬ, ਪੰਜਾਬੀਆਂ ਦੇ ਸੀਨੇ ਨਹੀਂ ਮੁੱਕਣੇ। ਆਹ ਨੌਜਵਾਨ ਨੇ ਕਿਹਾ, ਖੈਰੇ ਨੇ, ਬਣਾ ਲੈ ਕੇਸ, ਤੂੰ ਕੇਸ ਬਣਾਉਂਦਾ ਥੱਕ ਜਾਏਗਾ। ਕਦੇ ਸੁਣਿਆ ਅੰਦਰ ਨਿਕਲ ਕੇ ਆਇਆ ਜ਼ਮਾਨਤ ਤੇ ਘਰੇ ਜਾਣਾ ਨਸੀਬ ਨਹੀਂ ਹੋਇਆ। ਇਹਨਾਂ ਦਾ ਬੇਟਾ ਪਤਾ ਨਹੀਂ ਅੱਜ ਇੱਥੇ ਆਇਆ ਕਿ ਨਹੀਂ ਆਇਆ। ਉਹ ਨੌਜਵਾਨ ਨੇ ਵੀ ਜਿਸ ਤਰੀਕੇ ਨਾਲ ਸਾਰਾ ਟੱਬਰ ਡੋਲਿਆ ਨਹੀਂ ਕਿ ਕੋਈ ਹੁੰਦਾ ਹੈ। ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲੀ ਹਾਂ, ਇਹਨਾਂ ਨੂੰ ਵੀ ਸਾਰਿਆਂ ਨੂੰ ਜਾਣਦੀ ਹਾਂ। ਇਹ ਸਾਰੇ ਜਿਵੇਂ ਕਹਿੰਦੇ ਗੁਰੂ ਜੀ ਨਾਲ ਟੱਪਣੇ ਚੇਲੇ ਜਾਣ ਛੜੱਪ। ਉਸ ਵਕਤ ਕਿਸੇ ਥਾਂ ਤੋਂ ਨਹੀਂ ਲੜਿਆ, ਡਟ ਕੇ ਲੜਿਆ। ਅੱਜ ਇਹ ਆਪਾਂ ਨੂੰ, ਕਿਉਂਕਿ ਜਿਹੜੀ ਲੋਕ ਸਭਾ ਹੁੰਦੀ ਹੈ ਉਹ ਉਹਦੇ ਵਿੱਚ ਜ਼ਿਆਦਾਤਰ ਮੈਂ ਬੜੀਆਂ ਹੀ 4-5 ਵਾਰੀ ਅਸੀਂ ਟਿਕਟਾਂ ਦਵਾਉਂਦੇ ਦੇਖਦੇ ਰਿਹਾ, ਉਦੋਂ ਬਾਹਲਾ ਨਹੀਂ ਪੁੱਛਦੇ ਹੁੰਦੇ ਸੂਬੇ ਵਾਲੇ ਨੂੰ, ਉਹ ਆਪਦਾ ਸੈਂਟਰ ਦਾ ਵਿੱਚ ਜਾਣਾ ਹੁੰਦਾ ਲੋਕ ਸਭਾ, ਪੰਜਾਬ 'ਚ ਜ਼ਿਆਦਾ ਪੁੱਛਣਗੇ, ਉੱਥੇ ਜ਼ਿਆਦਾ ਉਹ ਆਪਦੀ ਚਲਾਉਂਦੇ ਹੁੰਦੇ ਆ, ਦੇਖ ਕੇ ਕਿੱਥੇ ਕਿੱਥੇ ਕੀ ਰਿਪੋਰਟ ਹੈ। ਲੇਕਿਨ ਇਹ ਵੀ ਸਾਡਾ ਹੋਇਆ ਹੈ, ਅਸੀਂ ਸਾਡਾ ਖੂਨ ਇਹੋ ਜਿਹਾ, ਅਸੀਂ ਹਰ ਵਾਰ ਗੱਲ ਮੰਨੀ ਹੈ। ਸੋ ਉਹ ਮਾਨ ਸਾਹਿਬ ਤਾਂ ਆਹੀ ਹੈ ਤੇ ਆਪਣਾ ਮਾੜਾ ਮੋਟਾ ਬੰਦਾ ਵਿਹਲੇ ਬਾਠੇ ਵੀ ਕੋਈ ਕਰਦਾ ਹੈਗਾ, ਤੁਰਿਆ ਫਿਰਦਾ। ਲੇਕਿਨ ਅਸਲੀ ਜਿਹੜੇ ਮੁੱਦੇ ਨੇ, ਜੇ ਅਸਲੀ ਪੰਜਾਬ ਦੀ ਆਵਾਜ਼ ਫੜਨੀ ਹੈ, ਜੇ ਅਸਲੀ ਪੰਜਾਬ ਦੇ ਕਿਸਾਨ ਨੂੰ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਅੱਜ ਮੈਂ ਕਹਿੰਦਾ ਵੱਡਾ ਤਾਂ ਮੋਟਾ ਛੋਟਾ ਵੀ ਸੁਭਾਨ ਅੱਲਾ ਮਾਨ, ਇੱਥੇ ਹੀ ਕਟਵਾਤਾ ਸਾਡੇ ਹਲਕੇ 'ਚ ਲਿਆ ਕੇ। ਹਰਿਆਣੇ ਦੇ ਬੰਦੇ ਅਸੀਂ ਜਾ ਨਹੀਂ ਸਕਦੇ, ਇੱਥੇ ਕੁੱਟੀ ਜਾਂਦੇ ਆ, ਬੰਦੇ ਮਾਰੀ ਜਾਂਦੇ ਨੇ, ਬੰਬ ਵਰਾਈ ਜਾਂਦੇ ਨੇ, ਸਾਡਾ ਗਲ ਘੁੱਟੀ ਜਾਂਦੇ, ਇੱਕੋ ਹੀ ਕਿਸਾਨੀ ਦਾ ਸੂਬਾ ਹੈਗਾ। ਔਰ ਮੈਂ ਇੱਕ ਦੇਖਿਆ, ਸ਼ਾਇਦ ਤੁਸੀਂ ਵੀ ਦੇਖਿਆ ਉਹ ਵੀਡੀਓ ਤੇ, ਕਹਿੰਦੇ ਮੈਂ ਕੇਜਰੀਵਾਲ ਜੀ ਨੂੰ ਮਿਲਣ ਗਿਆ ਛੋਟਾ, ਹੁਣ ਮੈਂ ਛੋਟੇ ਤੇ ਆ ਗਈ, ਵੱਡੇ ਦੀ ਗੱਲ ਛੱਡਤੀ ਮੈਂ। ਕਹਿੰਦਾ ਮੈਨੂੰ ਰੋਣ ਆ ਗਿਆ ਜੀ ਕੇਜਰੀਵਾਲ ਜੀ ਨੂੰ ਦੇਖ ਕੇ। ਕਿਉਂ? ਕੋਈ ਆਪਣੇ ਦੇਸ਼ ਦੀ ਆਜ਼ਾਦੀ 'ਚ ਜੇਲ੍ਹ ਗਿਆ ਵਾ? ਕਾਹਦੇ 'ਚ ਗਿਆ ਵਾ? ਪਤਾ ਹੈ ਤੁਹਾਨੂੰ ਕਾਹਦੇ 'ਚ ਗਿਆ ਜੇਲ੍ਹ 'ਚ? ਤੈਨੂੰ ਉਹਨੂੰ ਦੇਖ ਕੇ ਤੂੰ ਆਪਣਾ ਸਾਰਾ ਉਹ ਡਰਾਮਾ ਜਿਵੇਂ ਕਰਦੇ ਹੁੰਦੇ ਆ, ਰੁਮਾਲ ਵੀ ਨਾਲ ਦੇ ਨੂੰ ਕਿਹਾ ਸੀ ਦਿੰਦੇ ਨਹੀਂ, ਉਹ ਪਾਣੀ ਪੂਣੀ ਤਾਂ ਹੈ ਨਹੀਂ ਸੀ ਨਿਕਲਿਆ, ਅੱਖਾਂ 'ਚ ਐ ਕੀਤੀਆਂ। ਜਿੱਦੇ ਕੇਜਰੀਵਾਲ ਅੰਦਰ ਗਿਆ ਉਦੋਂ ਤਾਂ ਅਸੀਂ ਵੀਡੀਓ ਦੇਖਿਆ ਕਿ ਉਹ ਗੀਤ ਗਾ ਰਿਹਾ, ਗੱਡੀ 'ਚ ਬੈਠਾ ਸ਼ੇਅਰ ਸੁਣਾ ਰਿਹਾ, ਤੇ ਜਿੱਦੇ ਕਹਿੰਦਾ ਮੈਂ ਜੇਲ੍ਹ 'ਚ ਗਿਆ ਰੋ ਪਿਆ। ਤੇ ਭਰਾਵਾ, ਜਿੱਦੇ ਸਾਡਾ ਮੁੰਡਾ ਮਾਰਿਆ, ਸ਼ਹੀਦ ਕੀਤਾ ਸੀ, ਉਹਦੇ ਨਹੀਂ ਰੋਣਾ ਆਇਆ ਤੈਨੂੰ? ਪੰਜਾਬ ਦਾ ਪੁੱਤ ਮਾਰਿਆ, 700 ਕਿਸਾਨ ਪਹਿਲਾਂ ਮਾਰੇ ਆ, ਹੁਣ ਚਲੋ ਤਾਂ ਤੂੰ ਕਹਿੰਦਾ ਮੈਂ ਹੈ ਨਹੀਂ ਸੀ, ਆ ਹੁਣ ਕਿਸ ਤਰੀਕੇ ਦੇ ਨਾਲ ਸਾਡੇ ਕਿੰਨੇ ਬੰਦਿਆਂ ਦੇ ਕੁੱਟ ਮਾਰੀ, ਤੈਨੂੰ ਉਦੋਂ ਨਹੀਂ ਆਇਆ ਰੋਣਾ? ਉਦੋਂ ਨਾ ਰੁਮਾਲ ਕਰਦਾ, ਹੱਥ ਨਾਲ ਹੀ ਪੂੰਝ ਲੈਂਦਾ ਕੋਈ ਹੰਝੂ, ਉਦੋਂ ਤਾਂ ਨਹੀਂ ਰੋਇਆ ਹੈਗਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਆਪਾਂ ਲੰਬੀਆਂ ਜਦੋਂ ਮੀਟਿੰਗਾਂ ਦੇ ਵਿੱਚ ਦੱਸਾਂਗੇ, ਉਹ ਕਹਿੰਦਾ ਸੀ ਮੈਂ 2 ਕਰੋੜ ਨੂੰ, ਮੋਦੀ ਕਹਿੰਦਾ ਸੀ ਮੈਂ ਰੁਜ਼ਗਾਰ ਦਿਓ, 15 ਲੱਖ ਦਿਓ, ਅੱਜ ਕਿੱਥੇ ਫਿਰਦਾ ਦੇਖ ਲਓ ਆ ਕੇ। ਅੱਜ ਉਹ ਫਿਰਦਾ ਸਾਰਾ ਆਪਣਾ ਹਿੰਦੁਸਤਾਨ ਗਹਿਣੇ ਧਰਨ ਨੂੰ। ਅੱਜ ਇੱਥੇ ਇਹ ਆ ਗਈ ਹੈ ਸ਼੍ਰੀਮਾਨ ਜੀ, ਪਤਾ ਇਹਨਾਂ ਨੂੰ ਕਿ ਮੁੜ ਕੇ ਨਾ ਆਉਣਾ, ਨਾ ਰਹਿਣਾ, ਨਾ ਕਰਨਾ, ਜੋ ਹੁੰਦਾ ਚੱਲਦੀਆਂ ਚਲਾ ਲਓ ਆ ਕੇ। ਲੋਕ ਸਮਝ ਗਏ ਆ। ਆਪਣੀ ਪਾਰਟੀ ਕੋਲੇ 5 5 4 4, ਜਿਵੇਂ ਗੋਲਡੀ ਖੜਾ ਹੈ, ਇਸ ਤੋਂ ਇਲਾਵਾ ਹੋਰ ਵੀ 5 5 4 4 ਉਮੀਦ ਟਿਕਟ ਮੰਗਣ ਵਾਲੇ, ਟਿਕਟ ਦਿਓ, ਟਿਕਟ ਦਿਓ। ਵੀ ਇਹਨਾਂ ਦੀਆਂ ਪਾਰਟੀਆਂ ਬੀਜੇਪੀ ਹੋਵੇ, ਆਪ ਹੋਵੇ, ਇਹ ਵੋਟਾਂ ਮੰਗਦੇ, ਇਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ। ਕਦੇ ਕਾਂਗਰਸ ਦੇ ਜਾਂਦੇ ਆ, ਕਦੇ ਕੋਈ ਬੀਜੇਪੀ ਵਾਲਾ ਕਾਂਗਰਸ ਦਾ ਜਾਂਦਾ, ਕਾਂਗਰਸ ਦੇ। ਔਰ ਇੱਥੇ ਕਹਿੰਦੇ ਮਾੜੇ ਕਾਂਗਰਸੀ, ਮਾੜੇ ਕਾਂਗਰਸੀ, ਮਾੜੇ ਕਾਂਗਰਸੀ। ਜਦੋਂ ਫਿਰ ਇਹਨਾਂ ਕੋਲੇ ਮੰਨ ਜਾਂਦੇ ਆ, ਇਹਨਾਂ ਨੂੰ ਚਾਹੀਦਾ ਉੱਥੇ ਆ ਕੇ, ਫਿਰ ਇਹੀ ਮਾਨ ਸਾਹਿਬ ਉਹਦੇ ਹਾਰ ਪਾ ਕੇ ਚਲੇ ਜਾਂਦੇ ਆ ਕਾਂਗਰਸੀ ਤੋਂ, ਸੁੱਚਾ ਹੋ ਜਾਂਦਾ ਉਸ ਵਕਤ ਇਹ ਬੰਦਾ। ਇਸ ਕਰਕੇ ਮੈਂ ਜਿਵੇਂ ਕਿਹਾ ਅੱਜ ਇਸ਼ਾਰਾ ਮਾਤਰ, ਗੋਲਡੀ ਬਹੁਤ ਵੱਡਾ ਫਿਊਚਰ ਹੈ ਬੇਟਾ, ਬੜਾ ਕੁਛ ਹੈ। ਮੈਂ ਦੇਖਿਆ, ਮੈਂ ਜਿਵੇਂ ਕਿਹਾ ਤੁਸੀਂ ਇੱਕ ਲਫ਼ਜ਼ ਵਰਤਿਆ ਮਾਂ ਵਾਂਗੂ, ਤੇ ਮੈਂ ਉਵੇਂ ਰਹੀ ਹਾਂ। ਮੇਰੇ ਮਨ 'ਚ ਸਾਡਾ ਮੈਂ ਉਸ ਬਾਪ ਦੀ ਧੀ ਹਾਂ, ਕਦੇ ਫਰਕ ਨਹੀਂ ਰੱਖਿਆ। ਇੱਕ ਚੀਜ਼ਾਂ ਤੋਂ ਸਾਨੂੰ ਬਚਣਾ ਪਊ। ਸਾਡੇ ਵਿੱਚ ਵੀ ਕਈ ਪਖੰਡੀਏ ਹੈ, ਉਹ ਦੋਏ ਦੋਏ ਪਾਸੇ ਗੱਲਾਂ ਕਰ ਜਾਂਦੇ ਆ। ਉਹ ਤੁਹਾਨੂੰ ਚੱਕ ਵੀ ਜਾਣਗੇ, ਉਧਰ ਵੀ ਕਰ ਜਾਣਗੇ, ਖਰਾਬ ਵੀ ਕਰਾ ਜਾਣਗੇ, ਝੂਠ ਵੀ ਬੋਲ ਜਾਣਗੇ ਤੇ ਉਲਟਾ ਵੀ ਕਰ ਜਾਣਗੇ। ਇਹ ਦੋ ਤਰੀਕੇ ਹੁੰਦੇ ਆ ਖਰਾਬ ਕਰਨ ਦੇ। ਸਾਨੂੰ ਉਹ ਭੇਜਣਗੇ, ਚਾਹੇ ਉਹ ਮਾਨ ਵਾਲੇ ਹੋਣ, ਚਾਹੇ।